ਹੀਥਰੋ ਏਅਰਪੋਰਟ ਦੇ ਉੱਤੇ ਹੋ ਗਿਆ ਵੱਡਾ ਕਾਰਨਾਮਾ। ਭਾਰਤੀ ਵਿਅਕਤੀ ਨੇ ਏਅਰਪੋਰਟ ਤੇ ਸੁਰੱਖਿਆ ਬਲਾਂ ਦੀਆਂ ਪਵਾ ਦਿੱਤੀਆਂ ਭਾਜੜਾਂ। ਦੇਖੋ ਕਿਵੇਂ ਏਅਰਪੋਰਟ ਤੇ ਭੱਜਦੇ ਨਜ਼ਰ ਆਏ ਸੁਰੱਖਿਆ ਅਧਿਕਾਰੀ। ਯੂਨਾਈਟਿਡ ਕਿੰਗਡਮ ਦੇ ਹੀਥਰੋ ਏਅਰਪੋਰਟ ਦੇ ਉੱਤੇ ਇੱਕ ਵੱਡਾ ਕਾਰਨਾਮਾ ਹੋਇਆ ਏ। ਤਾਂ ਇਹ ਏਅਰਪੋਰਟ ਦਾ ਨਾਮ ਆ ਜਿਹੜਾ ਉਹ ਪੰਜਾਬੀ ਗਾਇਕ ਚੀਮਾ ਬਾਈ ਦੇ ਗੀਤ ਦੇ ਵਿੱਚ ਵੀ ਆਇਆ ਸੀ, ਜਿਸ ਤੋਂ ਬਾਅਦ ਇਸ ਏਅਰਪੋਰਟ ਦੇ ਉੱਤੇ ਅੱਗ ਲੱਗਣ ਦੀ ਘਟਨਾ ਵੀ ਵਾਪਰਦੀ ਹੈ। ਮਾਰਚ ਦੇ ਮਹੀਨੇ ਵਿੱਚ ਇਹ ਘਟਨਾ ਵਾਪਰਦੀ ਹੈ, ਉਦੋਂ ਵੀ ਇਹ ਏਅਰਪੋਰਟ ਚਰਚਾ ਦੇ ਵਿੱਚ ਆਇਆ ਸੀ। ਤਾਂ ਹੁਣ ਇਸ ਏਅਰਪੋਰਟ ਦੇ ਉੱਤੇ ਇੱਕ ਭਾਰਤੀ ਵਿਅਕਤੀ ਦੇ ਵੱਲੋਂ ਵੱਡਾ ਕਾਂਡ ਆ ਜਿਹੜਾ ਉਹ ਕਰ ਦਿੱਤਾ ਗਿਆ ਹੈ। ਤਾਂ ਇੱਕ ਭਾਰਤੀ ਵਿਅਕਤੀ ਨੂੰ ਵਾਪਸ ਭੇਜਿਆ ਜਾ ਰਿਹਾ ਸੀ, ਡਿਪੋਰਟ ਕੀਤਾ ਜਾ ਰਿਹਾ ਸੀ, ਲੇਕਿਨ ਇਸ ਦਰਮਿਆਨ ਉਸ ਦੇ ਵੱਲੋਂ ਕੁਝ ਅਜਿਹਾ ਕੀਤਾ ਜਾਂਦਾ ਹੈ ਕਿ ਸੁਰੱਖਿਆ ਕਰਮਚਾਰੀਆਂ ਦੇ ਹੱਥ ਪੈਰ ਫੁੱਲ ਜਾਂਦੇ ਨੇ। ਤਾਂ ਐਤਵਾਰ ਨੂੰ ਹੀਥਰੋ ਹਵਾਈ ਅੱਡੇ ਦੇ ਟਰਮੀਨਲ 2 ਤੇ ਇੱਕ ਨਾਟਕੀ ਸੁਰੱਖਿਆ ਉਲੰਘਣਾ ਸਾਹਮਣੇ ਆਈ ਹੈ, ਜਦੋਂ ਭਾਰਤ ਭੇਜੇ ਜਾਣ ਵਾਲੇ ਇੱਕ ਵਿਅਕਤੀ ਨੇ ਆਪਣੇ ਐਸਕਾਰਟ ਤੋਂ ਭੱਜ ਕੇ ਸਰਗਰਮ ਟਾਰਮੈਕ ਤੇ ਦੌੜਦੇ ਹੋਏ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਤਾਂ ਇਹ ਸਾਰੀ ਘਟਨਾ ਉੱਥੇ ਕੈਮਰਿਆਂ ਦੇ ਵਿੱਚ ਰਿਕਾਰਡ ਹੋ ਗਈ। ਇਹ ਵਿਅਕਤੀ, ਜਿਸ ਨੂੰ ਗੈਰ ਕਾਨੂੰਨੀ ਪ੍ਰਵਾਸੀ ਮੰਨਿਆ ਜਾਂਦਾ ਹੈ, ਯੂਕੇ ਹੋਮ ਆਫਿਸ ਲਈ ਕੰਮ ਕਰਨ ਵਾਲੇ ਇੱਕ ਠੇਕੇਦਾਰ ਮਿੱਟੀ ਕੇਅਰ ਅਤੇ ਕਸਟਡੀ ਦੇ ਗਾਰਡਾਂ ਤੋਂ ਭੱਜਣ ਵਿੱਚ ਕਾਮਯਾਬ ਹੋ ਗਿਆ, ਜਦੋਂ ਉਸ ਦੇ ਡੈਪੋਟੇਸ਼ਨ ਫਲਾਈਟ ਦੀ ਸਵਾਰੀ ਆ ਜਿਹੜੀ ਉਹ ਕਰਵਾਈ ਜਾਣੀ ਸੀ, ਜਦੋਂ ਉਸ ਨੂੰ ਡਿਪੋਰਟ ਕੀਤਾ ਜਾਣਾ ਸੀ, ਉਸ ਵੇਲੇ ਉਹ ਚਕਮਾ ਦੇ ਕੇ ਭੱਜ ਜਾਂਦਾ ਹੈ। ਤਾਂ ਚਸ਼ਮਦੀਦ ਨੇ ਜਿਹੜੇ ਉਹ ਵੀ ਦੇਖ ਕੇ ਹੈਰਾਨ ਰਹਿ ਜਾਂਦੇ ਨੇ। ਇੱਕ ਵਿਅਕਤੀ ਜਿਸ ਨੇ ਆਪਣੀ ਕਮਰ ਦੁਆਲੇ ਕਾਲੀ ਪੱਟੀ ਬੰਨ੍ਹੀ ਹੋਈ ਸੀ, ਪਾਬੰਦੀਸ਼ੁਦਾ ਹਵਾਈ ਅੱਡੇ ਦੇ ਮੈਦਾਨ ਵਿੱਚ ਘੱਟੋ ਘੱਟ 4 ਸੁਰੱਖਿਆ ਐਸਕੌਰਟਸ ਤੋਂ ਭੱਜਦਾ ਹੋਇਆ ਨਜ਼ਰ ਆਇਆ। ਇਹ ਸਾਰਾ ਦ੍ਰਿਸ਼ ਕਈ ਮਿੰਟਾਂ ਤੱਕ ਚੱਲਿਆ ਅਤੇ ਇੱਕ ਜਹਾਜ਼ ਦੇ ਸਪੋਰਟਰ ਦੁਆਰਾ ਕੈਮਰੇ ਦੇ ਵਿੱਚ ਇਸ ਦ੍ਰਿਸ਼ ਨੂੰ ਰਿਕਾਰਡ ਕੀਤਾ ਗਿਆ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਦੁਨੀਆ ਦੇ ਸਭ ਤੋਂ ਵੱਧ ਵਿਅਸਤ ਹਵਾਈ ਅੱਡਿਆਂ ਵਿੱਚੋਂ ਇੱਕ ਹਵਾਈ ਅੱਡੇ ਉੱਤੇ ਸੁਰੱਖਿਆ ਖਾਮੀ ਦੀ ਵੱਡੀ ਘਟਨਾ ਸਾਹਮਣੇ ਆਈ ਹੈ। ਤਾਂ ਸਵਾਲ ਨੇ ਜਿਹੜੇ ਉਹ ਖੜ੍ਹੇ ਹੋ ਰਹੇ ਨੇ ਕਿ ਇੱਥੇ ਕੀ ਹੋ ਰਿਹਾ ਏ। ਤਾਂ ਇਹ ਵੀ ਗੱਲ ਆ ਜਿਹੜੀ ਉਹ ਵੀਡੀਓ ਵਿੱਚ ਆਖੀ ਜਾ ਰਹੀ ਹੈ ਕਿ ਲੋਕ ਟਾਰਮੈਕ ਦੇ ਪਾਰ ਕਿਉਂ ਭੱਜ ਰਹੇ ਹੋਣਗੇ, ਇੱਥੇ ਕਿਹੜੀ ਘਟਨਾ ਵਾਪਰੀ ਹੈ, ਕਿਸ ਵਿਅਕਤੀ ਦਾ ਪਿੱਛਾ ਕੀਤਾ ਜਾ ਰਿਹਾ ਏ। ਤਾਂ ਫੁਟੇਜ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਆਦਮੀ ਸਰਵਿਸ ਵਾਹਨਾਂ ਅਤੇ ਏਅਰਕ੍ਰਾਫਟ ਜ਼ੋਨ ਦੇ ਵਿੱਚ ਭੱਜਦਾ ਹੋਇਆ ਦਿਖਾਈ ਦੇ ਰਿਹਾ ਏ। ਉਸ ਦਾ ਪਿੱਛਾ ਕਰਨ ਦੇ ਲਈ ਸੁਰੱਖਿਆ ਅਧਿਕਾਰੀ ਉਸ ਦੇ ਪਿੱਛੇ ਭੱਜਦੇ ਨੇ ਅਤੇ ਫਿਰ ਇੱਕ ਵੈਨ ਆ ਜਿਹੜੀ ਉਹ ਵੀ ਉਸ ਦੇ ਪਿੱਛੇ ਲਗਾਈ ਜਾਂਦੀ ਹੈ। ਤਾਂ ਨਾਲ ਹੀ ਹਵਾਈ ਜਹਾਜ਼ ਆਪਣੀ ਰੈਗੂਲਰ ਕਾਰਵਾਈ, ਰੈਗੂਲਰ ਉਡਾਣ ਭਰਦੇ ਵੀ ਦਿਖਾਈ ਦਿੰਦੇ ਨੇ। ਤਾਂ ਪ੍ਰਤੱਖ ਤੌਰ 'ਤੇ ਵੀਡੀਓਗ੍ਰਾਫਰ ਆ ਜਿਹੜਾ ਉਹ ਵੀ ਘਬਰਾ ਜਾਂਦਾ ਹੈ ਅਤੇ ਉਹ ਵੀ ਸੋਚਣ ਲੱਗਦਾ ਹੈ ਕਿ ਇਹ ਹੋ ਕੀ ਰਿਹਾ ਹੈ, ਕਿ ਇਸ ਦੇ ਨਾਲ ਹਵਾਈ ਆਵਾਜਾਈ ਰੋਕਣੀ ਪੈ ਸਕਦੀ ਹੈ। ਤਾਂ ਉਸ ਆਦਮੀ ਨੂੰ ਆਖਰਕਾਰ ਵੈਨ ਦੇ ਵਿੱਚ ਆਏ ਸੁਰੱਖਿਆ ਕਰਮਚਾਰੀਆਂ ਨੇ ਫੜ ਲਿਆ, ਛਾਲ ਮਾਰ ਕੇ ਉਸ ਨੂੰ ਰੋਕਿਆ ਗਿਆ ਅਤੇ ਫਿਰ ਉਸ ਨੂੰ ਕਾਬੂ ਕਰਕੇ ਉੱਥੋਂ ਲਿਜਾਇਆ ਗਿਆ। ਤਾਂ ਇਹ ਪੂਰੀ ਘਟਨਾ ਕੁਝ ਹੀ ਮਿੰਟਾਂ ਦੇ ਵਿੱਚ ਵਾਪਰੀ ਹੈ। ਤਾਂ ਘਟਨਾ ਦੀ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ ਅਤੇ ਇਸ ਗੱਲ ਦਾ ਪਤਾ ਲਗਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਹੈ ਕਿ ਕਿਵੇਂ ਸੁਰੱਖਿਆ ਦੇ ਵਿੱਚ ਖਾਮੀ ਆ ਜਿਹੜੀ ਹੋਈ। ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇੱਕ ਬਿਆਨ ਵਿੱਚ ਪੁਸ਼ਟੀ ਕੀਤੀ ਗਈ ਹੈ ਕਿ ਵਿਅਕਤੀ ਨੂੰ ਜਲਦੀ ਹੀ ਫੜ ਲਿਆ ਗਿਆ, ਉਡਾਣ ਵਿੱਚ ਦੁਬਾਰਾ ਸਵਾਰ ਕੀਤਾ ਗਿਆ ਅਤੇ ਲੈਂਡਿੰਗ ਤੇ ਸੰਬੰਧਿਤ ਅਧਿਕਾਰੀਆਂ ਦੇ ਹਵਾਲੇ ਕਰ ਦਿੱਤਾ ਗਿਆ ਅਤੇ ਉਸ ਨੂੰ ਫਿਰ ਜਿਹੜੀ ਕਾਰਵਾਈ ਦੇ ਵਿੱਚੋਂ ਲੰਘਣਾ ਪੈਣਾ ਸੀ ਉਸ ਕਾਰਵਾਈ ਲਈ ਭੇਜ ਦਿੱਤਾ ਗਿਆ। ਤਾਂ ਗ੍ਰਹਿ ਦਫ਼ਤਰ ਨੇ ਇਸ ਉਲੰਘਣਾ ਨੂੰ ਸਵੀਕਾਰ ਕੀਤਾ ਹੈ ਅਤੇ ਕਿਹਾ ਹੈ ਕਿ ਇਸ ਘਟਨਾ ਦੀ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ ਕਿ ਇਹ ਸਾਰੀ ਘਟਨਾ ਕਿਸ ਤਰ੍ਹਾਂ ਵਾਪਰੀ, ਕੀ ਪ੍ਰੋਟੋਕਾਲ ਦੇ ਵਿੱਚ ਕੋਈ ਉਲੰਘਣਾ ਹੋਈ ਜਾਂ ਫਿਰ ਕਿਸੇ ਹੋਰ ਤਰੀਕੇ ਨਾਲ ਇਹ ਵਿਅਕਤੀ ਉੱਥੋਂ ਚਕਮਾ ਦੇ ਕੇ ਭੱਜ ਗਿਆ।